ਚੱਲ ਓਏ ਡਾਕਟਰ, ਮੂੰਗਫਲੀ ਖਾ ਯਾਰ।
ਆ ਬਾਈ ਦਹੀਂ ਯਾਰ ਅੱਧਾ ਕੁ ਕਿਲੋ ਮੂੰਗਫਲੀ ਜੀ ਗਰਮ ਜੀ ਦੇ ਦੀ।
ਮੈਂ ਕਿਹਾ ਗੱਲ ਹੁਣ ਤੇ ਇੱਧਰ ਮੈਂ ਤਾਂ ਨਿਬੇੜਤਾ ਕੰਮ ਆਪਦੇ ਕੰਨੀ ਸਪਰੇਅ ਦਾ, ਅੱਜ ਨਿਬੜ ਗਿਆ, ਤੇ ਹੁਣ ਕੱਲ ਨੂੰ ਆਪਾਂ ਉੱਧਰ ਵੀ ਕਰ ਦਈਏ, ਤੇਲਾ ਬਹੁਤ ਆਇਆ ਪਿਆ।
ਹੂੰ ਹਾਂ, ਮੈਂ ਲਿਆਇਆ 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 ਅੱਜ ਮੈਂ ਸਪਰੇਅ ਤਾਂ, ਹਾਂ ਸੰਦੌੜੋਂ ਲਿਆਇਆ।
ਦਵਾਈ ਲਿਆ ਆ? ਅੱਛਾ।
ਉਹ ਯਾਰ ਜਿਹੜੀ ਸਪਰੇਅ ਗੰਨ ਪਾਈਪ ਜੀ ਹੈਗੀ, ਉਹਨੂੰ ਪਤਾ ਨਹੀਂ ਕੀ ਚੱਕਰ ਪਿਆ ਵਾ ਗੰਨ ਨੂੰ ਸਪਰੇਅ ਨੂੰ, ਉਹ ਮਾੜਾ ਜਿਹਾ ਦੇਖਣ ਵਾਲੀ ਆ।
ਉਹ ਯਾਰ ਤੂੰ ਮੌਕੇ ਤੇ ਚੀਜ਼ ਖਰਾਬ ਦੀ ਖਰਾਬ ਹੀ ਰੱਖਿਆ ਕਰ, ਤੈਨੂੰ ਪਹਿਲਾਂ ਨਹੀਂ ਯਾਰ ਪਤਾ ਹੈਗਾ।
ਉਹ ਯਾਰ ਉਹ ਨਹੀਂ, ਮੇਰੀ ਗੱਲ ਤਾਂ ਹੁਣ ਉਦਣੇ ਕਰਦਾ ਹੀ ਚਰੀ ਤੇ ਸਪਰੇਅ, ਉਹ ਪ੍ਰੈਸ਼ਰ ਘਟਾ ਗਈ, ਪਤਾ ਨਹੀਂ ਕੀ ਚੱਕਰ ਆ।
ਹਾਂ
ਚਾਚੇ ਤੋਂ ਫੜ ਲੈਨੇ ਆ ਜਾਂਦੇ ਜਾਂਦੇ।
ਚੱਲ ਹੁਣ ਇੱਕ ਦਿਨ ਅੜਕ ਕੇ ਕਰ ਲਈ ਫਿਰ, ਉਹੀ ਤੇਰੀਆਂ ਕੱਚੀਆਂ ਗੱਲਾਂ ਯਾਰ।
ਚੱਲ ਆ ਲੈ ਲਈਏ, ਮੂੰਗਫਲੀ ਪਾ ਦੇ ਯਾਰ ਅੱਧਾ ਕਿਲੋ।
ਆ ਮੂੰਗਫਲੀ ਪਾ ਦੇ ਯਾਰ, ਉਹ ਤੋਂ ਲੈ ਲੈਨੇ ਆ ਫਿਰ ਚਾਚੇ ਤੋਂ।
ਆ ਭੱਜ ਕੇ ਫੜ ਲੈਨੇ ਆ।
ਚੱਲ ਆ ਜਾ। ਮੈਂ ਤਾਂ ਉਹੀ ਤੈਨੂੰ ਕਹਿਣਾ ਗਾ, ਮੈਂ ਕਹਿੰਦਾ ਮੂੰਗਫਲੀ ਤੂੰ ਬਾਅਦ ਚ ਲੈ ਲਾਂਗੇ, ਪਹਿਲਾਂ ਉਹ ਦੁਕਾਨ ਬੰਦ ਕਰੀ ਜਾਂਦਾ ਹੈਗਾ। ਚੱਲ ਆ ਜਾ ਤੂੰ।
ਚੱਲ ਆ ਜਾ।
ਚਲੋ ਚੱਲ, ਚਾਚਾ ਤਾਂ ਛੇਤੀ ਬੜੀ ਅੱਜ ਟਿੰਡ ਫੋੜੀ ਜੀ ਇਕੱਠੀ ਕਰੀ ਜਾਂਦਾ।
ਉਹ ਚਾਚਾ ਗੱਲ ਤਾਂ ਸੁਣੀ,
ਉਹ ਰੁਕ ਜਾ।
ਉਹ ਚਾਚਾ ਗੱਲ ਤਾਂ ਸੁਣ ਲੈ ਯਾਰ,
ਆ ਜਾਓ ਆ ਜਾਓ ਆ ਜਾਓ, ਓਏ ਆ ਜਾਓ ਆ ਜਾਓ ਆ ਜਾਓ।
ਉਹ ਗੱਲ ਤਾਂ ਸੁਣ ਲੈ ਚਾਚਾ। ਆ ਗਏ ਆ ਗਏ ਚਾਚਾ, ਅਸੀਂ ਤਾਂ ਮੂੰਗਫਲੀ ਛੱਡ ਕੇ ਭੱਜਿਆ, ਤੂੰ ਗੱਲ ਹੀ ਨਹੀਂ ਸੁਣਦਾ ਅੱਜ ਤਾਂ ਜਮਾਂ ਹੀ ਯਾਰ।
ਹੋਰ ਅੱਜ ਤਾਂ ਬਾਹਲੀ ਹੋਈ ਕਾਹਲੀ ਕਰੀ ਜਾਂਦਾ ਅੱਜ ਯਾਰ।
ਹੋਰ ਅਸੀਂ ਤਾਂ ਚਾਚਾ ਸਪਰੇਅ ਕਰਨ ਨਹੀਂ ਬੈਠੇ ਆ, ਤੂੰ ਗੱਲ ਹੀ ਨਹੀਂ ਸੁਣਦਾ, ਭੱਜਿਆ ਹੀ ਫਿਰਦਾ।
ਲੈਣਾ ਕੀ ਹੈ ਪਹਿਲਾਂ ਤੁਸੀਂ ਐਂ ਦੱਸੋ।
ਉਹ ਲੈਣਾ ਤਾਂ ਕੋਈ ਨਾ ਲੈਨੇ ਆ, ਪਹਿਲਾਂ ਤੂੰ ਐਂ ਤਾਂ ਦੱਸ ਵੀ ਇੰਨੀ ਕਾਹਲੀ ਕਾਹਤੋਂ ਕਰੀ ਜਾਂਦਾ ਗਾ? ਅਸੀਂ ਤਾਂ ਸਪਰੇਅ ਵਾਲੀ ਗੰਨ ਨਿਆਉਜਲ ਲੈਣੀ ਹੈਗੀ।
ਸਪਰੇਅ ਕਰਨੀ ਆ, ਕੱਲ੍ਹ ਨੂੰ
ਹੋਰ
ਹੋਰ ਸਵੇਰੇ ਯਾਰ
ਕਰਨੀ ਆ?
ਕੱਲ੍ਹ ਨੂੰ ਕਰਨੀ ਆ
ਗੱਲ
ਕੱਲ ਨੂੰ ਕਰ।
ਚਾਚਾ।
ਸੁਣ ਲਓ ਮੇਰੀ, ਗੰਨ ਤਾਂ ਜਾਓ ਲੈ,
ਹਾਂ
ਹਾਂ
ਅੱਛਾ ਹਾਂ ਹੂੰ।
ਹੁਣ ਜਿਹੜਾ ਕੋਈ ਹੋਣਾ ਹੀ ਉਹ ਤਾਂ ਹੋ ਗਿਆ। ਹੁਣ ਆਪਣੇ ਨਾ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੈਂ ਕਾਹਲੀ ਤਾਂ ਮਚਾਉਣਾ, ਟੂਰਨਾਮੈਂਟ ਆ ਗਿਆ ਆਪਣਾ ਸਵਾਜਪੁਰੇ ਕਬੱਡੀ ਦਾ।
ਉਹ
ਟੂਰਨਾਮੈਂਟ
ਹਾਂ
ਬੱਲੇ, ਕਿੱਥੇ ਚਾਚਾ?
ਕਿੱਥੇ?
ਸਵਾਜਪੁਰੇ, ਹਾਂ
ਆਹਾ ਆਪਣੇ ਉਰੇ ਕਮਾਂਡ ਕੀ ਯਾਰ।
ਫੇਰ ਤਾਂ ਯਾਰ ਨੇੜੇ ਹੀ ਆ।
ਲੈ ਸਪਰੇਅ ਹੀ ਕਰਦੇ ਰਹਿ ਗਏ, ਆਪਾਂ ਨੂੰ ਨਹੀਂ ਪਤਾ ਲੱਗਿਆ।
ਤੁਸੀਂ ਸਪਰੇਹਾਂ ਕਰਿਓ ਪਰਸੋਂ ਨੂੰ, ਕੱਲ੍ਹ ਨੂੰ ਛੇ ਅਕਤੂਬਰ ਦੋ ਹਜ਼ਾਰ ਪੱਚੀ ਦਾ ਟੂਰਨਾਮੈਂਟ ਆ ਪਿੰਡ ਸਵਾਜਪੁਰੇ।
ਹਾਂ ਫੇਰ ਤਾਂ ਕੱਲ ਨੂੰ ਹੀ ਆ।
ਲੈ ਸਪਰੇਅ ਤਾਂ ਕੋਈ ਨਾ ਚਾਚਾ ਤੂੰ ਯਾਰ
ਹਾਂ
ਕੋਈ ਨਾ ਕੋਈ ਨਾ, ਪਰਸੋਂ ਨੂੰ ਕਰ ਦਾਂਗੇ ਸਪਰੇਅ ਤਾਂ।
ਪਹਿਲਾਂ ਤੂੰ ਤੜਕੇ ਡਾਕਟਰ ਉਧਰ ਨੂੰ।
ਸਤਾਰਵਾਂ ਕਬੱਡੀ ਟੂਰਨਾਮੈਂਟ ਆ ਇਹ, ਜਿਹੜਾ ਆਪਣੇ ਹੈ ਨਹੀਂ ਬਾਬਾ ਸਾਧੂ ਰਾਮ ਸਪੋਰਟਸ ਕਲੱਬ ਆ ਸਵਾਜਪੁਰੇ ਦਾ,
ਅੱਛਾ ਹਾਂ ਹਾਂ ਹਾਂ।
ਹਾਂ ਹਾਂ ਸੁਣਿਆ।
ਹਾਂ ਉਹਨਾਂ ਵੱਲੋਂ ਇਹ ਕਰਾਇਆ ਜਾ ਰਿਹਾ। ਤੇ ਇਹ ਨਗਰ ਪੰਚਾਇਤ ਆ ਜਿਹੜੀ ਸਵਾਜਪੁਰੇ ਦੀ, ਉਹਦੇ ਸਮੁੱਚੇ ਸਹਿਯੋਗ ਦੇ ਨਾਲ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਵਿਸ਼ਾਲ ਟੂਰਨਾਮੈਂਟ ਆ ਜਿਹੜਾ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕਰਾਇਆ ਜਾ ਰਿਹਾ।
ਹਾਂ
ਅੱਛਾ ਠੀਕ ਆ ਠੀਕ ਆ। ਤੇ ਫਿਰ ਚਾਚਾ ਹਨਾ ਵੀ ਨਾਮ ਨੂਮ ਕੀ ਆ?
ਹਾਂ ਇਹਦੇ ਨਾਮ ਇਹਦੇ ਵਿੱਚ ਜਿਹੜਾ ਪਹਿਲਾ ਨਾਮ ਆ ਉਹ ਹੈਗਾ ਗਾ ਆਪਣਾ ਇਕਵੰਜਾ ਹਜ਼ਾਰ ਰੁਪਈਆ।
ਹਾਂ
ਹਾਂ
ਇਕਵੰਜਾ ਹਜ਼ਾਰ ਹੈ ਵੀ ਚਾਚਾ। ਫਿਰ ਬੈਸਟ ਰੇਡਰ ਤੇ ਜਾਫੀ ਨੂੰ ਕੀ ਨਾਮ ਆ?
ਬੈਸਟ ਰੇਡਰ ਜਾਫੀ ਨੂੰ ਸਰਪ੍ਰਾਈਜ਼ ਨਾਮ ਨੇ, ਵਧੀਆ ਨਾਮ ਦਿੱਤਾ ਜਾਣਾ, ਉਹ ਵੀ ਇੱਕ ਉਹਨਾਂ ਨੇ ਸਰਪ੍ਰਾਈਜ਼ ਰੱਖਿਆ।
ਅੱਛਾ ਉਹ ਜਾਣੀ ਪਹਿਲਾਂ ਹਜੇ ਦੱਸਿਆ ਨਹੀਂ ਹੈਗਾ ਵੀ ਮੌਕੇ ਤੇ ਆ।
ਹਾਂ ਮੌਕੇ ਤੇ ਪੈਣੇ ਆ ਪਟਾਕੇ ਉਹ ਵੀ।
ਠੀਕ ਆ ਠੀਕ ਆ ਠੀਕ।
ਤੇ ਕੋਈ ਸਪੈਸ਼ਲ ਵੀ ਆਉਣਾਗਾ ਚਾਚਾ ਬੰਦਾ?
ਹਾਂ ਸਪੈਸ਼ਲ ਆਉਣਾਗਾ, ਭਾਨਾ ਸਿੱਧੂ ਆ ਰਿਹਾ ਬਾਈ ਆਪਣਾ ਸਪੈਸ਼ਲ ਵਿਸ਼ੇਸ਼ ਜਿਹੜਾ ਸਨਮਾਨ ਕਰਿਆ ਜਾਣਾ ਭਾਨੇ ਸਿੱਧੂ ਦਾ
ਅੱਛਾ
ਅੱਛਾ ਲੈ ਵੀ ਡਾਕਟਰਾ ਫਿਰ ਤੂੰ ਸਾਰੇ ਕਪਤਾਨ ਗਰੁੱਪ ਨੂੰ ਲਾ ਓਏ ਫੋਨ।
ਸ਼ਾਮ ਨੂੰ ਸਾਢੇ ਚਾਰ ਵਜੇ।
ਨਹੀਂ ਨਹੀਂ, ਫੇਰ ਨਾ ਲੇਟ ਕਰੀਏ ਫੇਰ ਤਾਂ।
ਇਹ ਤੋਂ ਇਲਾਵਾ ਹੋਰ ਵੀ ਦੱਸ ਦਿੰਨਾ,
ਹਾਂ
ਹਾਂ
ਤੇ ਇਸ ਤੋਂ ਇਲਾਵਾ ਜਿਹੜਾ ਭਾਨੇ ਸਿੱਧੂ ਵੀਰੇ ਤੋਂ ਇਲਾਵਾ ਜਿਹੜੀ ਬਲਾਸਟਰ ਜੋੜੀ ਆ ਉਹ ਵੀ ਆ ਰਹੀ ਆ। ਸੋ
ਵਾਹ
ਅੱਛਾ ਜੀ।
ਰੌਣਕ ਮੇਲਾ ਪੂਰਾ ਲੱਗਣਾ ਮੇਲਿਆਂ ਦੇ।
ਬਈ ਵਾਹ, ਉਹ ਸਪਰੇਅ ਦਾ ਤੂੰ ਸਾਡੇ ਖਹਿੜਾ, ਪਰਸੋਂ ਨੂੰ ਹੀ ਕਰਾਂਗੇ ਫੇਰ ਸਪਰੇਅ ਦਾ ਹੀ ਚਾਚਾ।
ਸਪਰੇਅ ਤਾਂ ਤੂੰ ਹੁਣ ਲੇਟ ਕਰਾ ਲਾਂਗੇ, ਤੂੰ ਐਂ ਕਰ ਫਿਰ ਫੋਨ ਲਾ ਸਾਰਿਆਂ ਨੂੰ ਆਪਣੇ ਬੰਦਿਆਂ ਨੂੰ ਯਾਰ, ਹਨਾ ਵੀ ਚਾਚਾ ਚੱਲੀਏ ਕੱਲ ਨੂੰ
ਫੋਨ ਕਰਦੇ ਆਂ ਅਸੀਂ ਤਾਂ।
ਹਾਂ ਜਾਣਾ
ਟਰਾਲੀਆਂ ਭਰ ਕੇ।
ਸੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਜੀ ਕਿ ਬਾਬਾ ਸਾਧੂ ਰਾਮ ਸਪੋਰਟਸ ਕਲੱਬ ਸਹਿਬਾਜਪੁਰਾ, ਜ਼ਿਲ੍ਹਾ ਲੁਧਿਆਣਾ, ਨੇੜੇ ਰਾਏਕੋਟ ਵਿਸ਼ਾਲ ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ। ਸੋ ਇਹਨਾਂ ਜਿਹੜੇ ਟੂਰਨਾਮੈਂਟ ਦੀ ਆਪਾਂ ਰੌਣਕ ਵਧਾਉਣੀ ਆ ਤੇ ਇਹ ਜਿਹੜਾ ਟੂਰਨਾਮੈਂਟ ਆ ਇਹ ਸਮੁੱਚੀ ਨਗਰ ਪੰਚਾਇਤ ਪਿੰਡ ਸਹਿਬਾਜਪੁਰਾ, ਐਨ ਆਰ ਆਈ ਵੀਰਾਂ ਦੇ ਸਹਿਯੋਗ ਅਤੇ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਓਪਨ ਦੇ ਜਿਹੜੇ ਮੁਕਾਬਲੇ ਹੋਣੇ ਆ ਤੇ ਪੈਂਹਠ ਕਿਲੋ ਕਬੱਡੀ ਦੇ ਤੇ ਬੱਤੀ ਕਿਲੋ ਦੇ ਮੁਕਾਬਲੇ ਹੋਣੇ ਆ। ਤੇ ਵਿਸ਼ੇਸ਼ ਤੌਰ ਤੇ ਸਾਡਾ ਵੀਰ ਭਾਨਾ ਸਿੱਧੂ, ਭਾਨਾ ਸਿੱਧੂ ਨੇ ਜਿਹੜੇ ਕਿ ਉਹ ਵਿਸ਼ੇਸ਼ ਤੌਰ ਤੇ ਜਿਹੜਾ ਚਾਰ ਸਾਢੇ ਚਾਰ ਦੇ ਤਕਰੀਬਨ ਪਹੁੰਚ ਰਹੇ, ਜਿਨ੍ਹਾਂ ਦਾ ਵਿਸ਼ੇਸ਼ ਸਨਮਾਨ ਕਰਿਆ ਜਾਣਾ। ਅਤੇ ਬਲਾਸਟਰ ਜੋੜੀ ਆ ਜਿਹੜੀ ਜਿਹੜੀ ਪੰਜਾਬ ਦੀ ਪ੍ਰਸਿੱਧ ਬਲਾਸਟਰ ਜੋੜੀ ਆ, ਉਹ ਵੀ ਪਹੁੰਚ ਰਹੀ ਹੈ। ਇਸ ਟੂਰਨਾਮੈਂਟ ਦਾ ਜਿਹੜਾ ਸਹਿਯੋਗ ਆ, ਵਿਸ਼ੇਸ਼ ਤੌਰ ਤੇ ਸਹਿਯੋਗ ਕੀਤਾ ਜਾਣਾ। ਟੂਰਨਾਮੈਂਟ ਦੇ ਵਿੱਚ ਵੀਰ ਸਰਬਜੀਤ ਉੱਪਲ, ਗੁਰਪ੍ਰੀਤ ਉੱਪਲ, ਵੀਰਾ ਦਵਿੰਦਰ ਧਾਲੀਵਾਲ, ਚੇਅਰਮੈਨ ਅਮਰਜੀਤ ਸਿੰਘ, ਅਜਮੇਰ ਸਿੰਘ, ਦਰਸ਼ਨ ਸਿੰਘ ਮਾਨ, ਗੋਲਡੀ ਉੱਪਲ ਹੋਣਾ ਦਾ ਜਿਹੜਾ ਵਿਸ਼ੇਸ਼ ਯੋਗਦਾਨ। ਸੋ ਟੂਰਨਾਮੈਂਟ ਆ ਜਿਹੜਾ ਇਹ ਬੜਾ ਵਿਸ਼ਾਲ ਟੂਰਨਾਮੈਂਟ ਹੋ ਰਿਹਾ, ਜਿਹਦੇ ਵਿੱਚ ਸਰਪ੍ਰਾਈਜ਼ ਆ ਜਿਹੜਾ ਰੇਡਰ ਤੇ ਜਾਫੀ ਨੂੰ ਜਿਹੜਾ ਇਨਾਮ ਦਿੱਤਾ ਜਾਣਾ ਤੇ ਇਸ ਤੋਂ ਇਲਾਵਾ ਜਿਹੜੇ ਵੀਰਾਂ ਵੱਲੋਂ ਨੋਟਾਂ ਦੇ ਮੀਂਹ ਵਰਾਏ ਜਾਣੇ ਨੇ ਮੇਰੇ ਵੀਰਿਓ। ਸੋ ਇਹ ਟੂਰਨਾਮੈਂਟ ਦੇ ਵਿੱਚ ਨੋਟਾਂ ਦੇ ਮੀਂਹਾਂ ਦੇ ਹੁੰਦੀ ਵਰਖਾ ਦੇਖਣ ਦੇ ਲਈ ਪਹੁੰਚੋ। ਸੋ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਪ੍ਰਧਾਨ ਜਿਹੜੇ ਆਪਣੇ ਪ੍ਰਗਟ ਸੀਲਵਾਣੀ, ਕੁਲਦੀਪ ਸਿੰਘ ਕੱਦੂ ਵੀਰਾ ਸਰਪੰਚ ਜੌਲਾਂ, ਜੰਟਾ ਬੱਸੀਆਂ, ਸੰਤ ਬੱਸੀਆਂ, ਜਸਵੰਤ ਸਿੰਘ ਵੀਰਾ ਬੱਸੀਆਂ ਤੇ ਇਸ ਤੋਂ ਇਲਾਵਾ ਜੱਸੀ ਕਠਾਲਾ, ਸਿੰਦਾ ਮੂਮ, ਏਕਮ ਲੋਟਵਦੀ, ਹੈਪੀ ਰਾਏਕੋਟ, ਛਿੰਦਾ ਰਾਏਕੋਟ, ਦੀਪ ਜਲਵਾਣਾ, ਗੋਗੀ ਧਾਲੀਵਾਲ ਤੇ ਇਹ ਵੀਰ ਨੇ ਜਿਹੜੇ ਪਿੰਦਰ ਰਾਏਕੋਟ ਹੋਣੀ ਹੋ ਗਏ, ਇਹ ਵੀ ਇਹਨਾਂ ਟੂਰਨਾਮੈਂਟ ਦੀਆਂ ਰੌਣਕਾਂ ਵਧਾ ਰਹੇ ਨੇ। ਸੋ ਭਾਨਾ ਸਿੱਧੂ ਬਲਾਸਟਰ ਜੋੜੀ ਆ ਜਿਹੜੀ ਉਹ ਵਿਸ਼ੇਸ਼ ਰੌਣਕਾਂ ਲਾ ਕੇ ਤੁਹਾਡੇ ਇਸ ਟੂਰਨਾਮੈਂਟ ਨੂੰ ਚਾਰ ਚੰਦ ਲਾਉਣ ਆ ਰਹੀ ਆ। ਸੋ ਆਪਾਂ ਹੁੰਮ ਹੁਮਾ ਕੇ ਪਹੁੰਚਣਾ ਪਿੰਡ ਸਹਿਬਾਜਪੁਰਾ ਛੇ ਅਕਤੂਬਰ ਨੂੰ, ਨੇੜੇ ਰਾਏਕੋਟ ਕਬੱਡੀ ਦਾ ਓਪਨ ਟੂਰਨਾਮੈਂਟ ਹੋ ਰਿਹਾ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ ਤਾਂ ਕਿ ਹਰੇਕ ਤੱਕ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ।